ਫਿਰੋਜ਼ਪੁਰ ਦੇ ਬਸਤੀ ਨਿਜ਼ਾਮਦੀਨ ਵਾਲਾ ਵਿੱਚ ਲੋਕਾਂ ਨੇ ਬੱਚਾ ਚੋਰੀ ਕਰਨ ਵਾਲੇ ਇੱਕ ਸ਼ਖਸ ਨੂੰ ਦਬੋਚਿਆ, ਖੰਭੇ ਨਾਲ ਬੰਨ੍ਹ ਕੇ ਕੀਤੀ ਛਿੱਤਰ ਪਰੇਡ। ਸਕੂਲ ਜਾਣ ਸਮੇਂ ਮਾਂ ਦੇ ਹੱਥੋਂ ਬੱਚਾ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਉਕਤ ਨੌਜਵਾਨ। ਰੌਲਾ ਪਾਉਣ ਤੇ ਪਿੰਡ ਵਾਲਿਆਂ ਨੇ ਕੀਤਾ ਕਾਬੂ, ਖੰਭੇ ਨਾਲ ਬੰਨ੍ਹ ਕੇ ਕੀਤਾ ਹੀ ਪੁਲਿਸ ਦੇ ਹਵਾਲੇ। ਫਿਰੋਜ਼ਪੁਰ ਦੀ ਬਸਤੀ ਨਿਜ਼ਾਮਦੀਨ ਵਾਲਾ ਵਿੱਚ ਇੱਕ ਬੱਚਾ ਖੋਹ ਕੇ ਲਿਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਆਰੋਪ ਵਿੱਚ ਪਿੰਡ ਵਾਲਿਆਂ ਨੇ ਇੱਕ ਯੁਵਕ ਨੂੰ ਵੀ ਫੜਿਆ ਅਤੇ ਉਸ ਨੂੰ ਖੰਭੇ ਨਾਲ ਬੰਨ੍ਹ ਕੇ ਉਸ ਦੀ ਛਿੱਤਰ ਪਰੇਡ ਕੀਤੀ। ਜਾਣਕਾਰੀ ਅਨੁਸਾਰ ਬਸਤੀ ਨਿਜ਼ਾਮਦੀਨ ਦੀ ਰਹਿਣ ਵਾਲੀ ਪ੍ਰਿਆ ਜਦੋਂ ਸਵੇਰੇ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਲਈ ਜਾ ਰਹੀ ਸੀ ਤਾਂ ਨੇੜੇ ਪੈਂਦੇ ਫਾਟਕ ਦੇ ਕੋਲੋਂ ਜਦੋਂ ਉਹ ਪਹੁੰਚੀ ਤਾਂ ਕੁਝ ਅਣਪਛਾਤੇ ਲੋਕ ਉਸ ਨਾਲ ਗਾਲੀ ਗਲੋਚ ਕਰਨ ਲੱਗ ਪਏ ਅਤੇ ਉਸ ਦੀ ਬੇਟੀ ਨੂੰ ਖਿੱਚ ਕੇ ਲੈ ਕੇ ਜਾਣ ਦੀ ਕੋਸ਼ਿਸ਼ ਕਰਨ ਲੱਗੇ। ਉਸ ਵੱਲੋਂ ਜਦੋਂ ਵਿਰੋਧ ਕੀਤਾ ਗਿਆ ਤਾਂ ਉਕਤ ਲੁਟੇਰਿਆਂ ਵੱਲੋਂ ਉਸ ਨਾਲ ਕੁੱਟਮਾਰ ਵੀ ਕੀਤੀ ਗਈ। ਪ੍ਰਿਆ ਨੇ ਜਦੋਂ ਇਸ ਬਾਰੇ ਰੌਲਾ ਪਾਇਆ ਤਾਂ ਆਸ-ਪਾਸ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਅਤੇ ਬੱਚਾ ਚੁੱਕਣ ਆਏ ਯੁਵਕ ਉੱਥੋਂ ਭੱਜ ਗਏ, ਜਦਕਿ ਇੱਕ ਆਰੋਪੀ ਲੋਕਾਂ ਦੇ ਕਾਬੂ ਆ ਗਿਆ ਅਤੇ ਉਸ ਨੂੰ ਪਿੰਡ ਵਾਲਿਆਂ ਨੇ ਖੰਭੇ ਨਾਲ ਬੰਨ੍ਹ ਕੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਪੁੱਛਗਿੱਛ ਵੀ ਕੀਤੀ। ਜਦੋਂ ਕੁਝ ਵੀ ਨਾ ਮੰਨਿਆ ਤਾਂ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਉੱਥੇ ਹੀ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਕੁਝ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰ ਚੁੱਕੀਆਂ ਹਨ ਤੇ ਪੁਲਿਸ ਨੂੰ ਇਹਨਾਂ ਆਰੋਪੀਆਂ ਨਾਲ ਸਖਤੀ ਨਾਲ ਨਿਪਟਣਾ ਚਾਹੀਦਾ ਹੈ ਅਤੇ ਉਹਨਾਂ ਬੱਚਿਆਂ ਦੀ ਵੀ ਜਾਨ ਮਾਲ ਦੀ ਰਾਖੀ ਕਰਨੀ ਚਾਹੀਦੀ ਹੈ ਤੇ ਫੜੇ ਗਏ ਆਰੋਪੀ ਤੋਂ ਸਖਤੀ ਨਾਲ ਪੁੱਛਣਾ ਚਾਹੀਦਾ ਹੈ। ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਣੀ ਚਾਹੀਦੀ ਹੈ।
ਹੈਗਾ ਕਿੱਥੋਂ ਦਾ ਯਾਰ?
ਇਹੀ ਤਾਂ ਦੱਸ ਹੀ ਨਹੀਂ ਰਿਹਾ, ਇਹ ਤਾਂ ਦੱਸੇ ਤਾਂ ਹੀ ਨਾ।
ਆ ਰਹੀ ਯਾਰ ਪੁਲਿਸ ਵਾਲੀ।
ਇਹ ਹੈਗਾ ਜਵਾਕ ਚੁੱਕਣ ਵਾਲਾ।
ਇਹਦੀਆਂ ਲੱਤਾਂ ਦੋਵੇਂ ਤੋੜ ਦਿਓ ਯਾਰ ਬਸ।
ਤੇ ਗਾਲ ਮੰਦਾ ਬੜਾ ਕੱਢਿਆ ਜੀ ਇਹਨੂੰ।
ਮੇਰੀ ਮੰਮੀ ਨਾ ਧੱਕਾ ਮਾਰ ਕੇ ਸਿੱਟਦਾ ਸੀ, ਮੈਨੂੰ ਲੈ ਕੇ ਜਾ ਰਿਹਾ ਸੀ।
ਤੇ ਹੁਣ ਤੂੰ ਬੋਲ ਕਿ ਮੈਂ ਸਕੂਲ ਲੈ ਕੇ ਜਾ ਰਹੀ, ਮੇਰੇ ਹੱਥੋਂ ਬੱਚੇ ਖੋਹ ਰਹੇ, ਸਿੱਧਾ ਹੀ ਕਹਿ ਦੇ।
ਮੈਂ ਕਹਿੰਦਾ ਉਹ ਨਹੀਂ ਭਲੇ ਬੋਲਣਾ ਤਾਂ ਫੇਰ
ਅਸੀਂ ਵੀ ਗੱਲ ਨਹੀਂ ਉਹਦੇ ਨਾਲ। ਜਦੋਂ ਅਸੀਂ ਉਹਨੂੰ ਪੁੱਛਿਆ ਨਾ, ਜਦੋਂ ਅਸੀਂ ਉਹਨੂੰ ਪੁੱਛਿਆ, ਉਹ ਕਹਿੰਦਾ ਮੈਂ ਦੁਬਾਰਾ ਫੇਰ ਇਹੀ ਹਰਕਤ ਕਰਾਂਗਾ। ਉਸ ਤੋਂ ਬਾਅਦ ਉਹਦੇ ਸਾਥੀਆਂ ਦਾ ਨਾਂ ਦੱਸਦਾ ਨਹੀਂ ਪਿਆ ਸਾਨੂੰ। ਤੇ ਜਦੋਂ ਉਹਨੂੰ ਅਸੀਂ ਪੁੱਛਿਆ ਨਾ, ਕਹਿੰਦਾ ਬਾਈ ਨੂੰ ਫੇਰ ਉਹਨੂੰ ਪੁੱਛਿਆ, ਜਦੋਂ ਦੋ ਤਿੰਨ ਚਪੇੜਾਂ ਮਾਰੀਆਂ, ਉਸ ਤੋਂ ਬਾਅਦ ਉਹ ਕਹਿੰਦਾ ਇੱਕ ਸਾਥੀ ਮੇਰਾ ਜੇਲ੍ਹ ਦੇ ਵਿੱਚ ਆ।
ਪੁਲਿਸ ਕਹਿੰਦਾ ਮੇਰੇ ਕੋਈ ਕੁਛ ਨਹੀਂ ਵਿਗਾੜ ਸਕਦੀ, ਮੈਂ
ਛੱਡ ਹੀ ਦੇਣਾ ਮੈਨੂੰ।
ਛੱਡ ਕੇ ਆ ਰਹੀ ਸੀ ਕੁੜੀ, ਇਹਨੇ ਹੱਥੋਂ ਖੋਹ ਲਿਆ ਸੀ ਬੱਚਾ। ਆਹ ਕੁੜੀ ਦੇ ਹੱਥੋਂ ਬੱਚਾ ਖੋਹ ਲਿਆ ਸੀ। ਇਹ ਬੱਚੇ ਰੋੜੇ ਚੱਕ ਲੈ ਗਏ ਮੁੜ ਕੇ ਨੇ। ਤੂੰ ਕਿਉਂ ਨਹੀਂ ਕਹਿਣਾ? ਸਿੱਧਾ ਹੀ ਕਹਿ, ਸਿੱਧਾ ਹੀ ਕਹਿ ਵੀ ਮੇਰੇ ਹੱਥੋਂ ਖੋਹ ਲਿਆ ਸੀ ਬੱਚਾ, ਮੇਰੇ ਹੱਥੋਂ ਖੋਹ ਲਿਆ ਸੀ ਬੱਚਾ, ਚੱਕ ਕੇ ਲਈ ਜਾ ਰਿਹਾ ਸੀ। ਸਿੱਧੀ ਗੱਲ ਕਰ ਇਹਦੇ ਨਾਲ, ਠੀਕ ਹੈ ਨਾ?
ਜਿਵੇਂ ਹੋਇਆ ਉਹ ਦੱਸੋ ਨਾ, ਕੋਈ ਗੱਲ ਹੋਇਆ ਨਹੀਂ।
ਵੀ ਇਹ ਬੱਚਾ ਖੋਹ ਲਿਆ ਸੀ ਇੱਥੋਂ, ਵੀ ਇਹ ਲੈ ਕੇ ਜਾ ਰਹੀ ਸੀ ਸਕੂਲ, ਇਹਨੇ ਜ਼ਬਰਦਸਤੀ ਕਰੀ ਜਾਂਦਾ ਸੀ ਇਹਦੇ ਨਾਲ। ਐਵੇਂ ਬੋਲੀ ਜਾਓ, ਕੀ ਬੋਲਣਾ ਹੁੰਦਾ, ਐਵੇਂ ਬੋਲਣਾ ਹੁੰਦਾ। ਹਾਂ, ਵੀ ਜ਼ਬਰਦਸਤੀ ਕਰ ਲਿਆ ਸੀ ਇਹਦੇ ਨਾਲ, ਹੱਥੋਂ ਖੋਹ ਲਿਆ ਸੀ ਇਹ ਬੱਚਾ।
ਬੋਲੋ, ਦਿਓ ਬਿਆਨ।
ਫਿਰ ਮੈਂ ਪੰਜਾਬ 'ਚ।
कहीं ऐसे कोई मार के फेंक देगा तू?
बाबे, नहीं मानता मैं।
फिर तो घास फूस खाता होगा फिर। डर नहीं लगता है? डर नहीं भाई, डर नहीं लगता है कहीं तेरे को मार के फेंक देगा तो?
रोटी नहीं खाओगे फिर?
अकेले घूमते रहता है पंजाब में।
सर, साथी तुम भी रहते हो, घर बार तो होता है, प्लॉट तो होता है जहाँ रोटी पानी खाना है।
लखनऊ में सिधौली कहाँ पे है?
हाँ, बोलो, लखनऊ रहते हो, बोलो।
सिधौली कहाँ पे है?
बच्चों को उठा के करता क्या है तू?
सप्लाई करता है।
बोलो, कुछ पूछ रहे हैं भाई, बोलो।
बोलो।
बच्चों को उठा के क्या करता है?
उनको स्कूल भेजता है बच्चे उठा के तू?
किल्ला डालो इसके।
हाँ?
बच्चों को उठा के क्या करता है?
अंदर बंद बकरे को।
मैंने गलती नहीं किया।
बच्चों को उठा के गलती नहीं किया तूने?
मैंने बच्चे को हाथ नहीं लगाया हूँ।
हाथ नहीं लगाया?
तो उसकी माँ ने तेरे को ऐसे ही पकड़ लिया? उसने क्यों रोड़े लेने के उठा के मारे तेरे?
क्या बात?
हाँ, उसकी माँ पागल है सुबह सुबह जो तेरे को मारेगी?
पकड़ रहा था बच्चे को?
हाँ?
तो क्या कर
भाई, औरत है जिसने तेरे गल पड़ गई है, वो पागल थोड़ी ना है। उसका घर परिवार है, फैमिली है उसकी, वो तेरे गल क्यों पड़ेगी वट्टे उठा के?
और किसी को तो नहीं पकड़ा उसने, तेरे को क्यों पकड़ा?
तेरे को क्यों पड़ा था?
तेरे को क्यों वट्टे मारे उसने? कोई पागल है? तूने तो नशा खाया, पागल होगी। औरत ने नशा खाया था जो तेरे गल पड़ गई? मानते हो ना इस बात को? तुमने तो नशा खाया है, औरत ने तो नहीं खाया। वो तो नहीं सुबह सुबह भी रम की पी के बोतल तेरे गल पड़ गई?
हम लोगों को पकड़ लेता है।
हाँ?
हम लोग तो यहाँ पे 3 महीना से रह रहे हैं।
पर नाल तुम्हारे है, कौन है?
साथी लोग होगा जो काम करे।
कहाँ रहते हैं साथी लोग?
स्टेशन पे रहो जो कबाड़ा लोग काम करे।
ठीक है भाई। अभी तू भट्टे पे जा रहा था, अभी तू स्टेशन पे कबाड़ की दुकान पर आ रहा है।
इंडिया क्राइम न्यूज, जुल्म के खिलाफ जंग। आप देख रहे हैं इंडिया क्राइम न्यूज।